ਨਸ਼ਿਆਂ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ, ਮਾਨਯੋਗ ਚੀਫ ਮਿਨਿਸਟਰ ਭਗਵੰਤ ਮਾਨ ਜੀ, ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਸਾਹਿਬ ਵੱਲੋਂ, ਅੱਜ ਉਹਦੇ ਲੜੀ ਦੇ ਤਹਿਤ ਕਾਸੋ ਆਪਰੇਸ਼ਨ ਸਾਰੇ ਪੰਜਾਬ 'ਚ ਲਾਂਚ ਕੀਤੇ ਗਏ ਹੈ ਈਗਲ 4 ਦੇ ਤਹਿਤ। ਇਸੇ ਤਹਿਤ ਅੱਜ ਮੇਰੀ ਵੀ ਡਿਊਟੀ ਮਾਨਸਾ ਜ਼ਿਲ੍ਹੇ 'ਚ ਲੱਗੀ ਸੀਗੀ, ਜਿੱਥੇ ਕਿ ਸਵੇਰੇ 8 ਵਜੇ ਤੋਂ ਲਗਾਤਾਰ ਕਾਸੋ ਆਪਰੇਸ਼ਨ ਜਾਰੀ ਨੇ। ਇਸ ਦੌਰਾਨ ਹੁਣ ਤੱਕ 15 ਦੇ ਕਰੀਬ ਵਿਅਕਤੀ ਜਿਹੜੇ ਹੈਗੇ ਉਹ ਪਕੜੇ ਜਾ ਚੁੱਕੇ ਨੇ ਤੇ 15 FIRs ਵੀ ਦਰਜ ਹੋ ਚੁੱਕੀਆਂ ਨੇ ਤੇ ਲਗਾਤਾਰ ਇਹ ਈਗਲ 4 ਜਿਹੜਾ ਆਪਰੇਸ਼ਨ ਹੈ, ਇਹ ਜਾਰੀ ਹੈ। ਜਿੰਨੇ ਵੀ ਡਰੱਗ ਹੌਟ ਸਪੌਟਸ ਨੇ, ਉਹਨਾਂ ਸਾਰਿਆਂ ਤੇ ਪੁਲਿਸ ਵੱਲੋਂ ਸਾਡੇ ਦੋ ਐਸਪੀ ਸਾਹਿਬਾਨ, 6 ਡੀਐਸਪੀ ਤੇ ਤਕਰੀਬਨ 400 ਦੇ ਖਿਲਾਫ ਮੁਲਾਜ਼ਮ ਵੱਖਰੇ ਵੱਖਰੇ ਰੈਂਕਸ ਦੇ, ਉਹ ਲਗਾਤਾਰ ਡਰੱਗ ਹੌਟ ਸਪੌਟਸ ਤੇ ਤੇ ਜਿਹੜੇ ਪੁਰਾਣੇ ਪੈਡਲਰ, ਸਮਗਲਰ ਡਰੱਗਸ ਦੇ ਹੈਗੇ, ਉਹਨਾਂ ਤੇ ਲਗਾਤਾਰ ਸਰਚ ਆਪਰੇਸ਼ਨ ਸਾਡਾ ਜਾਰੀ ਹੈ, ਜਿਹਦੇ ਤਹਿਤ ਸਵੇਰੇ ਤੋਂ ਲੈ ਕੇ ਹੁਣ ਤੱਕ 15 ਵਿਅਕਤੀ ਪਕੜੇ ਜਾ ਚੁੱਕੇ ਨੇ, ਨਸ਼ੇ ਦੀ ਬਰਾਮਦਗੀ ਹੋਈ ਹੈ ਤੇ ਜਦੋਂ ਤੱਕ ਆਪਰੇਸ਼ਨ ਜਾਰੀ ਹੈ, ਉਦੋਂ ਤੱਕ ਜੋ ਵੀ ਅਪਡੇਟ ਆਊਗੀ ਫਿਗਰ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ।
ਸਰ, ਜਿਹੜੀਆਂ 15 FIR ਦਰਜ ਹੋਈਆਂ ਨੇ, ਕਿਹੜੇ ਕਿਹੜੇ ਨਸ਼ੇ ਬਰਾਮਦ ਕੀਤੇ ਗਏ ਨੇ ਜੀ ਉਹਨਾਂ ਤੋਂ?
ਹਰ ਤਰ੍ਹਾਂ ਦਾ ਨਸ਼ਾ ਬਰਾਮਦ ਹੋਇਆ, ਹੈਰੋਇਨ ਵੀ ਹੋਈ ਹੈ, ਭੁੱਕੀ ਵੀ ਹੋਈ ਹੈ, ਗੋਲੀਆਂ ਵੀ ਹੋਈਆਂ ਤੇ ਜਿਹੜੇ ਕੈਪਸੂਲਸ ਨੇ ਉਹ ਵੀ ਹੋਏ ਨੇ, ਕਈ ਤਰ੍ਹਾਂ ਦੇ ਨਸ਼ੇ ਬਰਾਮਦ ਹੋਏ।
ਸਰ, ਇਸ ਤੋਂ ਇਲਾਵਾ ਪਤਾ ਚੱਲਿਆ ਵੀ ਪੁਲਿਸ 'ਤੇ ਵੀ ਕੋਈ ਮੁਲਾਜ਼ਮਾਂ 'ਤੇ ਕੋਈ ਕਾਰਵਾਈ ਹੋਈ ਹੈ ਜਿਹੜੇ ਅਣਗਹਿਲੀ ਕਰ ਰਹੇ ਸੀਗੇ।
ਅੱਜ ਦੇ ਕਾਸੋ ਆਪਰੇਸ਼ਨ ਦਾ ਜਿਹਦੀ ਮੈਂ ਸੁਪਰਵਿਜ਼ਨ ਕਰਨ ਆਇਆ, ਉਹਦੇ ਦੌਰਾਨ ਤਾਂ ਅਸੀਂ ਇਹ ਡਰੱਗ ਹੌਟਸਪੌਟਸ ਤੇ ਹੀ ਕਾਰਵਾਈ ਕੀਤੀ ਹੈ। ਬਾਕੀ ਜਿਹੜੀ ਕਿਸੇ ਵੀ ਬੰਦਾ ਜਿਹੜਾ ਨਸ਼ੇ ਦਾ ਕੋਈ ਕਾਰੋਬਾਰ ਕਰਦਾ, ਉਹ ਇਰਰਿਸਪੈਕਟਿਵ ਆਫ ਕਰੀਡ, ਕਲਾਸ, ਉਹਦੇ ਖਿਲਾਫ ਕਾਰਵਾਈ ਕਰਨ ਦੀ ਜਿਹੜੀ ਹੈਗੀ ਪੰਜਾਬ ਪੁਲਿਸ ਦੀ, ਸਾਡੇ ਮਾਨਯੋਗ ਡੀਜੀਪੀ ਗੌਰਵ ਯਾਦਵ ਸਾਹਿਬ ਦੀ ਅਗਵਾਈ 'ਚ ਤਹੱਈਆ ਪੁਲਿਸ ਨੇ ਕੀਤਾ ਹੋਇਆ, ਹਮੇਸ਼ਾ ਹੀ ਕਰਦੇ ਆ, ਲਗਾਤਾਰ ਕਰਦੇ ਆ।
ਸਰ, ਇਹ ਆਪਰੇਸ਼ਨ ਇੱਕ ਦਿਨਾਂ ਹੀ ਰਹਿਣਾ ਜਾਂ ਇਸ ਤੋਂ ਬਾਅਦ ਇਹਨੂੰ ਕਿਵੇਂ ਕਿਸ ਤਰ੍ਹਾਂ ਆਪਰੇਟ ਕਰਨਾ?
ਇਹ ਲਗਾਤਾਰ ਜਾਰੀ ਨੇ। ਇਸ ਸੀਰੀਜ਼ 'ਚ ਈਗਲ 4 ਇਸੇ ਕਰਕੇ ਇਹਨੂੰ ਨਾਮ ਦਿੱਤਾ। ਇਹ ਵੱਖਰੇ ਵੱਖਰੇ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ, ਉਹਨਾਂ ਦੇ ਵਿੱਚ ਨਸ਼ਾ ਵੇਚਣ ਵਾਲੇ ਵੀ ਨੇ, ਨਸ਼ੇ ਦਾ ਕਾਰੋਬਾਰ ਕਰਨ ਵਾਲੇ ਵੀ ਨੇ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੈ ਲਗਾਤਾਰ ਨਿਰੰਤਰ ਜਾਰੀ ਰਹਿੰਦੀ ਹੈ। ਤਿੰਨ ਪੁਆਇੰਟਾਂ ਤੇ ਪੰਜਾਬ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਜਿਹਨੂੰ ਅਸੀਂ EDP ਕਹਿੰਦੇ ਹਾਂ, ਇਨਫੋਰਸਮੈਂਟ, ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ ਆਫ ਡਰੱਗਸ। ਐਨਫੋਰਸਮੈਂਟ ਜਿਹੜੀ ਵੀ ਲਾਅ ਐਨਫੋਰਸਮੈਂਟ ਏਜੰਸੀਜ਼ ਹੈ, ਜਿਹਦੇ ਵਿੱਚ ਖਾਸ ਕਰਕੇ ਸਾਡੀ ਪੰਜਾਬ ਪੁਲਿਸ ਹੈ, ਉਹਦੇ ਵੱਲੋਂ ਲਗਾਤਾਰ ਡਰੱਗ ਦੇ ਖਿਲਾਫ ਆਪਰੇਸ਼ਨ ਜਾਰੀ ਨੇ। ਜੇ ਤੁਸੀਂ ਦੇਖੋ ਤਾਂ ਇਸ ਸਾਲ 'ਚ ਰਿਕਾਰਡ ਰਿਕਵਰੀ ਹੋਈ ਹੈ, 1200 ਕਿਲੋ ਤੋਂ ਜ਼ਿਆਦਾ ਨਸ਼ਾ, ਇਹ ਜਿਹੜਾ ਹੈਰੋਇਨ ਹੈ, ਉਹ ਬਰਾਮਦ ਹੋਈ ਹੈ, ਜਦ ਕਿ ਕਦੇ ਵੀ ਪਿਛਲੇ ਸਾਲਾਂ 'ਚ ਤੁਸੀਂ ਦੇਖੋਗੇ ਇੰਨੀ ਹੈਰੋਇਨ ਕਦੇ ਬਰਾਮਦ ਨਹੀਂ ਹੋਈ ਸੀ। ਇਸੇ ਤਰੀਕੇ ਰਿਕਾਰਡ ਨੰਬਰ ਆਫ ਜਿਹੜੇ ਵੱਡੇ ਸਮਗਲਰ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਹੋਈਆਂ ਨੇ। 250 ਦੇ ਕਰੀਬ ਜਿਹੜੇ ਹੈਗੇ ਪਿਛਲੇ ਸਾਲ ਦੇ ਵਿੱਚ ਵੱਡੇ ਕੇਸ ਪੰਜਾਬ ਪੁਲਿਸ 'ਚ ਹੋਏ ਨੇ, ਜਿਨ੍ਹਾਂ 'ਚ ਲੋਕਾਂ ਦੀ ਪ੍ਰਾਪਰਟੀ ਜਿਹੜੀ ਨਸ਼ਾ ਵੇਚ ਕੇ ਕਮਾਈ ਗਈ ਸੀ, ਉਹਨੂੰ ਫਰੀਜ਼ ਕੀਤਾ ਗਿਆ ਔਰ ਉਹਨਾਂ ਦੀ ਸੀਜ਼ਿੰਗ ਦੀ ਜਿਹੜੀ ਹੈਗੀ ਆ ਉਹ ਕਾਰਵਾਈ ਜਾਰੀ ਹੈ, ਕਈਆਂ ਦੀ ਸੀਜ਼ਿੰਗ ਵੀ ਹੋ ਚੁੱਕੀ ਹੈ।
ਸਰ, ਕਿੰਨੀਆਂ ਟੀਮਾਂ ਬਣਾਈਆਂ ਗਈਆਂ ਨੇ ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਜੀ?
ਮਾਨਸਾ ਜ਼ਿਲ੍ਹਾ ਦੇ ਵਿੱਚ ਟੀਮਾਂ ਜਿਹੜੀਆਂ ਸੀਗੀਆਂ, 13 ਥਾਣਿਆਂ ਦੇ ਵਿੱਚ 13 ਵੱਖਰੇ ਵੱਖਰੇ ਅਸੀਂ ਯੂਨਿਟ ਬਣਾਏ ਸੀਗੇ। ਉਹਨਾਂ ਦੇ ਜਿੱਥੇ ਜਿੱਥੇ ਵੀ ਹੌਟ ਸਪੌਟਸ 'ਤੇ ਕਾਰਵਾਈ ਕਰ ਰਹੇ ਸੀ ਉਹ, ਤੇ ਜੀਓਗ੍ਰਾਫੀਕਲੀ ਲੋਕੇਸ਼ਨ ਦੇਖ ਕੇ ਉਸ ਹਿਸਾਬ ਉਹਨਾਂ ਦੀਆਂ ਟੀਮਾਂ ਦੀ ਬਣਤਰ ਕੀਤੀ ਗਈ।
ਸਰ, ਅਕਸਰ ਹੀ ਦੇਖਿਆ ਗਿਆ ਹੈ, ਜਾਂ ਤਾਂ ਜਿਵੇਂ ਆਪਾਂ ਕਹੀਏ ਵੀ ਚਿੱਟਾ ਪਾਕਿਸਤਾਨ ਤੋਂ ਜਾਂ ਇੰਟਰਸਟੇਟ ਤੋਂ ਜਿਹੜਾ ਨਸ਼ਾ ਆਉਂਦਾ ਹੈ, ਉਹਨੂੰ ਬੈਕ ਜਿਹੜੀ ਡੋਰ ਤੋਂ ਉੱਥੇ ਸਖਤੀ ਨਾਲ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ? ਮੰਨ ਲਓ ਕੋਈ ਸਮਗਲਰ ਫੜਿਆ ਜਾਂਦਾ ਹੈ, ਕਿੱਥੋਂ ਲੈ ਕੇ ਆਇਆ ਹੈ, ਹੁੰਦਾ ਕੀ ਹੈ ਜੀ, ਜਿੱਥੇ ਡਿਲੀਵਰ ਕਰਨਾ ਹੈ ਜਾਂ ਕੁਝ ਕਰਨਾ ਹੈ, ਉੱਥੋਂ ਤੱਕ ਤਾਂ ਹੋ ਜਾਂਦਾ ਹੈ, ਵਿੱਚ ਬੈਕ ਡੋਰ ਤੇ ਨਹੀਂ ਜਾਂਦੇ, ਕੀ ਕਾਰਨ ਕੀ ਰਹਿੰਦਾ ਹੈ?
ਨਹੀਂ, ਇਹੋ ਜਿਹੀ ਗੱਲ ਨਹੀਂ ਹੈ। ਜਿੰਨੇ ਵੀ ਨਸ਼ਾ ਦੀ ਖੇਪ ਬਰਾਮਦ ਹੁੰਦੀ ਹੈ, ਸਾਡੇ DGP ਸਾਹਿਬ ਦੀਆਂ ਬੜੀਆਂ ਸਟੈਂਡਿੰਗ ਇੰਸਟਰਕਸ਼ਨਸ ਨੇ ਕਿ ਪੁਆਇੰਟ ਆਫ origin ਤੱਕ ਜਾਇਆ ਜਾਵੇ। ਪੁਆਇੰਟ ਆਫ origin ਉਹ ਜਗ੍ਹਾ ਹੈ ਜਿੱਥੋਂ ਨਸ਼ਾ ਸ਼ੁਰੂ ਹੁੰਦਾ, ਤਾਂ ਪੁਆਇੰਟ ਆਫ origin ਤੱਕ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ। ਕਈ ਵਾਰ ਕਿਸੇ ਜਿਹੜੀ ਇਨਵੈਸਟੀਗੇਸ਼ਨ ਦੇ ਦੌਰਾਨ ਕੋਈ ਪੁਆਇੰਟ ਆਫ origin ਤੋਂ ਪਹਿਲਾਂ ਕਈ ਵਾਰ ਕੋਈ ਪੋਸੀਬਲ ਨਹੀਂ ਹੋ ਪਾਉਂਦਾ ਤਾਂ ਉੱਥੇ ਕਿਤੇ ਰੁਕਦੇ ਆ, ਅਦਰਵਾਈਜ਼ ਐਂਡ ਤੱਕ ਜਾਂਦੇ ਆ। ਜੇ ਅਕ੍ਰੋਸ ਦੀ ਬਾਰਡਰ ਵੀ ਆਇਆ ਤੇ ਅਕ੍ਰੋਸ ਦੀ ਬਾਰਡਰ ਵੀ ਨਾਮਜ਼ਦਗੀਆਂ ਹੁੰਦੀਆਂ।